ਪੰਜਾਬ ਬਚਾਓ ਯਾਤਰਾ ਅੱਜ ਪਟਿਆਲਾ ਦੇ ਵਿੱਚ ਪਹੁੰਚ ਚੁੱਕੀ ਹੈ। ਸੁਖਬੀਰ ਸਿੰਘ ਬਾਦਲ ਦਾ ਭਰਵਾਂ ਹੁੰਦਾ ਜਿਹੜਾ ਸਵਾਗਤ ਪਟਿਆਲਾ ਦੇ ਵਿੱਚ ਕੀਤਾ ਜਾ ਰਿਹਾ। ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿਸ ਤਰ੍ਹਾਂ ਨਾਲ ਜਿਹੜੇ ਅਕਾਲੀ ਦਲ ਦੇ ਵਰਕਰ ਨੇ ਔਰ ਕੁਝ ਜਿਹੜੇ ਪਟਿਆਲਾ ਵਾਸੀ ਨੇ, ਉਹ ਭਰਵਾਂ ਸਵਾਗਤ ਕਰਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਨਾਲ ਟਰੈਕਟਰਾਂ ਦੇ ਉੱਪਰ ਜਿਹੜੇ ਹੈਗੇ ਨੇ ਕਾਫਲੇ ਜਾ ਰਹੇ ਨੇ, ਮੋਟਰਸਾਈਕਲਾਂ ਦੇ ਉੱਪਰ ਨੌਜਵਾਨ ਜਿਹੜੇ ਉਹ ਪਹੁੰਚ ਰਹੇ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਨਾਲ ਪਹੁੰਚਦੇ ਹੋਏ ਨਜ਼ਰ ਆਏ ਨੇ। ਲਗਾਤਾਰ ਜਿਹੜੀ ਹੁਣ ਸਨੌਰ ਦੇ ਵਿੱਚ ਪਹੁੰਚ ਰਹੀ ਹੈ ਜਿਹੜੀ ਹੈ ਪੰਜਾਬ ਬਚਾਓ ਯਾਤਰਾ। ਹੁਣ ਦੇਖਣਾ ਹੋਏਗਾ ਕਿ ਅਕਾਲੀ ਦਲ ਨੂੰ ਕਿੰਨਾ ਕੁ ਹੁੰਗਾਰਾ ਮਿਲਦਾ ਹੈ, ਕਿਉਂਕਿ ਲੋਕ ਸਭਾ ਦੀਆਂ ਜਿਹੜੀਆਂ ਚੋਣਾਂ ਉਹ ਵੀ ਚੱਲ ਸ਼ੁਰੂ ਆ ਗਈਆਂ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ ਸਾਫ਼ ਤੌਰ ਉੱਤੇ ਕਿ ਅਕਾਲੀ ਦਲ ਨੂੰ ਕਿੰਨਾ ਕੁ ਹੁੰਗਾਰਾ ਮਿਲ ਰਿਹਾ। ਹੁਣ ਪਟਿਆਲਾ ਦੀ ਜਿਹੜੀ ਹੈ ਪੰਜਾਬ ਬਚਾਓ ਯਾਤਰਾ ਹੁਣ ਅੱਗੇ ਰਵਾਨਾ ਹੋ ਚੁੱਕੀ ਹੈ, ਸਨੌਰ ਹਲਕੇ ਦੇ ਵਿੱਚ ਪਹੁੰਚ ਗਈ ਹੈ। ਇਸ ਤੋਂ ਬਾਅਦ ਘਨੌਰ ਦੇ ਵਿੱਚ, ਘਨੌਰ ਤੋਂ ਸਿੱਧਾ ਵਾਪਸੀ ਹੋਏਗੀ।
congress ਪਾਰਟੀ, ਭਗਵੰਤ ਮਾਨ ਕਹਿੰਦਾ ਸਭ ਤੋਂ ਵੱਡੇ ਚੋਰ congress ਪਾਰਟੀ ਹੈ। delhi ਵਿੱਚ ਸਾਰਿਆਂ ਨੂੰ ਪਤਾ ਹੈ ਕਰੋੜਾਂ ਰੁਪਏ ਦਾ ਘਪਲਾ ਕੇਜਰੀਵਾਲ ਨੇ ਕੀਤਾ। ਇੱਥੇ ਭਗਵੰਤ ਮਾਨ congress ਨੂੰ ਚੋਰ ਕਹਿੰਦਾ ਹੈ। ਸਭ ਤੋਂ ਵੱਡਾ ਚੋਰ ਕੇਜਰੀਵਾਲ ਆ, ਉਹੀ ਉੱਥੇ congress ਉਹਦੀ ਸਪੋਰਟ ਤੇ ਆਈ ਹੈ। ਆ ਦੋਨੋਂ ਹੀ ਜਿਹੜੇ ਪਾਰਟੀਆਂ ਜਿਹੜੀਆਂ ਪੂਰੇ ਦੁਨੀਆ ਹਿੰਦੁਸਤਾਨ ਨੂੰ ਠੱਗਦੀਆਂ ਰਹੀਆਂ, ਹੁਣ ਇਕੱਠੀਆਂ ਹੋਈਆਂ। ਇਸ ਕਰਕੇ ਮੈਂ ਪੰਜਾਬੀਆਂ ਨੂੰ ਬੇਨਤੀ ਕਰਨਾ ਚਾਹਣਾ ਹੈ, ਤੁਹਾਡੀ ਪੰਜਾਬ ਦੀ ਇੱਕੋ ਇੱਕ ਸ਼ਾਨ ਹੈ, ਇੱਕੋ ਇੱਕ ਤੁਹਾਡੀ ਆਪਣੀ ਜਥੇਬੰਦੀ ਹੈ ਸ਼੍ਰੋਮਣੀ ਅਕਾਲੀ ਦਲ, ਜੋ ਖਾਲਸਾ ਪੰਥ ਤੇ ਪੰਜਾਬੀਆਂ ਦੀ ਦਿਲ ਦੀ ਧੜਕਣ ਹੈ। delhi ਵਾਲੀਆਂ ਪਾਰਟੀਆਂ ਇੱਥੇ ਕਬਜ਼ਾ ਕਰਨ ਵਾਸਤੇ ਆਉਂਦੀਆਂ, ਲੁੱਟਣ ਆਉਂਦੀਆਂ, ਤੇ ਅਕਾਲੀ ਦਲ ਤੁਹਾਡੀ ਆਪਣੀ ਹੈ ਜਿਹਨੇ ਪੰਜਾਬ ਨੂੰ ਬਣਾਇਆ, ਪੰਜਾਬੀਆਂ ਦੀ ਲੜਾਈ ਲੜੀ ਹੈ। ਇਸ ਕਰਕੇ ਆਪਾਂ ਇਕੱਠੇ ਹੋ ਕੇ ਉਹਨਾਂ ਸਾਰਿਆਂ ਨੂੰ ਭਜਾਈਏ।
ਸੋ ਬਿਲਕੁਲ
ਇਹਨੇ ਤਾਂ ਤਬਾਹ ਕਰ ਦੇਣਾ ਭਗਵੰਤ ਮਾਨ ਨੇ।
ਸਰ, congress ਦੇ ਵਿੱਚ ਵੀ ਗਾਂਧੀ ਦੇ ਨਾਮ ਦੇ ਉੱਤੇ ਵੀ ਜਿਹੜਾ ਹੈਗਾ ਕਾਫੀ ਚਰਚਾਵਾਂ ਸ਼ੁਰੂ ਪਈਆਂ ਜਾਂ congress ਦੇ ਵਿੱਚ ਆਪਣਾ ਕਲੇਸ਼ ਸ਼ੁਰੂ ਹੋ ਗਿਆ।
ਉਹ ਕਾਂਗਰਸੀ ਦੱਸਣ।
ਪਟਿਆਲਾ ਤੋਂ ਕੈਮਰਾਮੈਨ ਅਜੇ ਦੇ ਨਾਲ ਕੁਲਵਿੰਦਰ ਕੁਮਾਰ ਦੀ ਰਿਪੋਰਟ। ਪੰਜਾਬ ਬਚਾਓ ਯਾਤਰਾ ਅੱਜ ਪਟਿਆਲਾ ਦੇ ਵਿੱਚ ਪਹੁੰਚ ਚੁੱਕੀ ਹੈ। ਸੁਖਬੀਰ ਸਿੰਘ ਬਾਦਲ ਦਾ ਭਰਵਾਂ ਹੁੰਦਾ ਜਿਹੜਾ ਸਵਾਗਤ ਪਟਿਆਲਾ ਦੇ ਵਿੱਚ ਕੀਤਾ ਜਾ ਰਿਹਾ। ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿਸ ਤਰ੍ਹਾਂ ਨਾਲ ਜਿਹੜੇ ਅਕਾਲੀ ਦਲ ਦੇ ਵਰਕਰ ਨੇ ਔਰ ਕੁਝ ਜਿਹੜੇ ਪਟਿਆਲਾ ਵਾਸੀ ਨੇ, ਉਹ ਭਰਵਾਂ ਸਵਾਗਤ ਕਰਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਨਾਲ ਟਰੈਕਟਰਾਂ ਦੇ ਉੱਪਰ ਜਿਹੜੇ ਹੈਗੇ ਨੇ ਕਾਫਲੇ ਜਾ ਰਹੇ ਨੇ, ਮੋਟਰਸਾਈਕਲਾਂ ਦੇ ਉੱਪਰ ਨੌਜਵਾਨ ਜਿਹੜੇ ਉਹ ਪਹੁੰਚ ਰਹੇ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਨਾਲ ਪਹੁੰਚਦੇ ਹੋਏ ਨਜ਼ਰ ਆਏ ਨੇ। ਲਗਾਤਾਰ ਜਿਹੜੀ ਹੁਣ ਸਨੌਰ ਦੇ ਵਿੱਚ ਪਹੁੰਚ ਰਹੀ ਹੈ ਜਿਹੜੀ ਹੈ ਪੰਜਾਬ ਬਚਾਓ ਯਾਤਰਾ। ਹੁਣ ਦੇਖਣਾ ਹੋਏਗਾ ਕਿ ਅਕਾਲੀ ਦਲ ਨੂੰ ਕਿੰਨਾ ਕੁ ਹੁੰਗਾਰਾ ਮਿਲਦਾ ਹੈ, ਕਿਉਂਕਿ ਲੋਕ ਸਭਾ ਦੀਆਂ ਜਿਹੜੀਆਂ ਚੋਣਾਂ ਉਹ ਵੀ ਚੱਲ ਸ਼ੁਰੂ ਆ ਗਈਆਂ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ ਸਾਫ਼ ਤੌਰ ਉੱਤੇ ਕਿ ਅਕਾਲੀ ਦਲ ਨੂੰ ਕਿੰਨਾ ਕੁ ਹੁੰਗਾਰਾ ਮਿਲ ਰਿਹਾ। ਹੁਣ ਪਟਿਆਲਾ ਦੀ ਜਿਹੜੀ ਹੈ ਪੰਜਾਬ ਬਚਾਓ ਯਾਤਰਾ ਹੁਣ ਅੱਗੇ ਰਵਾਨਾ ਹੋ ਚੁੱਕੀ ਹੈ, ਸਨੌਰ ਹਲਕੇ ਦੇ ਵਿੱਚ ਪਹੁੰਚ ਗਈ ਹੈ। ਇਸ ਤੋਂ ਬਾਅਦ ਘਨੌਰ ਦੇ ਵਿੱਚ, ਘਨੌਰ ਤੋਂ ਸਿੱਧਾ ਵਾਪਸੀ ਹੋਏਗੀ।
congress ਪਾਰਟੀ, ਭਗਵੰਤ ਮਾਨ ਕਹਿੰਦਾ ਸਭ ਤੋਂ ਵੱਡੇ ਚੋਰ congress ਪਾਰਟੀ ਹੈ।
delhi ਵਿੱਚ ਸਾਰਿਆਂ ਨੂੰ ਪਤਾ ਹੈ, ਕਰੋੜਾਂ ਰੁਪਏ ਦਾ ਘਪਲਾ ਕੇਜਰੀਵਾਲ ਨੇ ਕੀਤਾ। ਇੱਥੇ ਭਗਵੰਤ ਮਾਨ congress ਨੂੰ ਚੋਰ ਕਹਿੰਦਾ ਹੈ। ਸਭ ਤੋਂ ਵੱਡਾ ਚੋਰ ਕੇਜਰੀਵਾਲ ਆ, ਉਹੀ ਉੱਥੇ congress ਉਹਦੀ ਸਪੋਰਟ ਤੇ ਆਈ ਹੈ। ਆ ਦੋਨੋਂ ਹੀ ਜਿਹੜੇ ਪਾਰਟੀਆਂ ਜਿਹੜੀਆਂ ਪੂਰੇ ਦੁਨੀਆ ਹਿੰਦੁਸਤਾਨ ਨੂੰ ਠੱਗਦੀਆਂ ਰਹੀਆਂ, ਹੁਣ ਇਕੱਠੀਆਂ ਹੋਈਆਂ। ਇਸ ਕਰਕੇ ਮੈਂ ਪੰਜਾਬੀਆਂ ਨੂੰ ਬੇਨਤੀ ਕਰਨਾ ਚਾਹਣਾ ਹੈ, ਤੁਹਾਡੀ ਪੰਜਾਬ ਦੀ ਇੱਕੋ ਇੱਕ ਸ਼ਾਨ ਹੈ, ਇੱਕੋ ਇੱਕ ਮ- ਤੁਹਾਡੀ ਆਪਣੀ ਜਥੇਬੰਦੀ ਹੈ ਸ਼੍ਰੋਮਣੀ ਅਕਾਲੀ ਦਲ, ਜੋ ਖਾਲਸਾ ਪੰਥ ਤੇ ਪੰਜਾਬੀਆਂ ਦੀ ਦਿਲ ਦੀ ਧੜਕਣ ਹੈ। delhi ਵਾਲੀਆਂ ਪਾਰਟੀਆਂ ਇੱਥੇ ਕਬਜ਼ਾ ਕਰਨ ਵਾਸਤੇ ਆਉਂਦੀਆਂ, ਲੁੱਟਣ ਆਉਂਦੀਆਂ, ਤੇ ਅਕਾਲੀ ਦਲ ਤੁਹਾਡੀ ਆਪਣੀ ਹੈ ਜਿਹਨੇ ਪੰਜਾਬ ਨੂੰ ਬਣਾਇਆ, ਪੰਜਾਬੀਆਂ ਦੀ ਲੜਾਈ ਲੜੀ ਹੈ। ਇਸ ਕਰਕੇ ਆਪਾਂ ਇਕੱਠੇ ਹੋ ਕੇ ਉਹਨਾਂ ਸਾਰਿਆਂ ਨੂੰ ਭਜਾਈਏ।
ਸੋ ਬਿਲਕੁਲ
ਇੱਕ ਉਮੀਦਵਾਰ ਐਲਾਨੇ ਨਹੀਂ ਹਾਲੇ congress ਦੇ, ਲੇਕਿਨ ਕਲੇਸ਼ ਪੈਣਾ ਸ਼ੁਰੂ ਹੋ ਗਿਆ।
ਇਹਨੇ ਤਾਂ ਤਬਾਹ ਕਰ ਦੇਣਾ ਭਗਵੰਤ ਮਾਨ ਨੇ।
ਸਰ, congress ਦੇ ਵਿੱਚ ਵੀ ਗਾਂਧੀ ਦੇ ਨਾਮ ਦੇ ਉੱਤੇ ਵੀ ਜਿਹੜਾ ਹੈਗਾ ਕਾਫੀ ਚਰਚਾਵਾਂ ਸ਼ੁਰੂ ਪਈਆਂ ਜਾਂ congress ਦੇ ਵਿੱਚ ਆਪਣਾ ਕਲੇਸ਼ ਸ਼ੁਰੂ ਹੋ ਗਿਆ।
ਉਹ ਕਾਂਗਰਸੀ ਦੱਸਣ।
Patiala ਤੋਂ ਕੈਮਰਾਮੈਨ ਅਜੇ ਦੇ ਨਾਲ ਕੁਲਵਿੰਦਰ ਕੁਮਾਰ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।